ਕੁਝ ਤਸਵੀਰਾਂ ਹੈਗੀਆਂ ਨੇ ਇਸ ਪਾਰਕ ਦੇ ਵਿੱਚ, ਅ, ਉਸ ਦੇ ਬਾਰੇ ਵੀ ਅਸੀਂ ਡਾਕਟਰ ਸਾਹਿਬ ਨਾਲ ਗੱਲਬਾਤ ਕਰ ਰਹੇ ਹਾਂ। ਇੱਥੇ ਦੱਸਦੇ ਨੇ ਕਿ ਡਾਕਟਰ ਸਾਹਿਬ ਦਾ ਜਨਮ ਜਿਹੜਾ ਵਾ ਪਾਕਿਸਤਾਨ ਦੇ ਵਿੱਚ ਹੋਇਆ ਵਾ। ਅ, ਉਸ ਤੋਂ ਬਾਅਦ ਇਹ ਗੋਰਖਪੁਰ ਦੇ ਵਿੱਚ ਅ, ਪੜ੍ਹਾਈ ਲਿਖਾਈ ਕੀਤੀ। ਉਸ ਤੋਂ ਬਾਅਦ ਇਹ ਪੰਜਾਬ ਦੇ ਵਿੱਚ ਲੁਧਿਆਣਾ ਦੇ ਵਿੱਚ ਆ ਗਏ, ਤਾਂ ਇੱਥੇ ਇੱਕ ਆ ਕੇ ਪਾਰਕ ਨੂੰ ਮੇਨਟੇਨ ਕਰਨਾ ਸ਼ੁਰੂ ਕੀਤਾ। ਕਰੀਬ ਪੈਂਤੀ ਸਾਲਾਂ ਤੋਂ ਇਸ ਪਾਰਕ ਦੀ ਦੇਖਭਾਲ ਕਰ ਰਹੇ ਨੇ। ਇਸ ਪਾਰਕ ਦੇ ਅੰਦਰ ਅ, ਬਹੁਤ ਸਾਰੇ Garden ਬਣਾਏ ਗਏ ਨੇ।
ਸੀ ਉਹਨੂੰ ਟੇਬਲ ਨੂੰ ਤਰਾਸ਼ ਕੇ ਨਾ ਇਹ ਇਹ ਸੈਂਟਰ ਦੇ ਵਿੱਚ ਮੈਂ ਕੋਸ਼ਿਸ਼ ਕੀਤੀ ਹੈ ਜ਼ਿਆਦਾ ਤੋਂ ਜ਼ਿਆਦਾ।
ਸੈਂਟਰ ਦੇ ਵਿੱਚ ਜੋ ਟੇਬਲ ਆ,
ਇਹ ਇੱਕ ਪਾਮ ਦਾ ਪੇੜ ਹੈ, triangular palm, it is very rare. ਉਹ ਪਾਮ ਤੇ ਫੌਕਸਟੇਲ ਪਾਮ ਹੈ। ਗਾਰਡਨਸ ਇੱਕ ਪਾਸੇ ਲਾਲ, ਇੱਕ ਪਾਸੇ ਪੀਲਾ, ਚਿੱਟਾ ਤੇ ਕਾਲਾ। ਮੈਂ ਉਧਰ ਹਰਬਲ ਗਾਰਡਨ ਵਿੱਚ ਨਾ ਕੁਝ ਗੁਲਾਬ ਕਾਲਾ, ਨੀਲਾ, ਹਰਾ, ਜਿਹੜੇ ਵੈਰੀ ਰੇਅਰ, ਬੈਗਨੀ, ਇਹ ਅੱਠ ਦਸ ਪੇੜ ਮੈਂ ਇੱਥੋਂ ਚੋਰੀ ਕਰਕੇ ਲੈ ਜਾਂਦੇ ਸਨ। ਮੈਂ ਉੱਥੇ ਲਾਏ ਨੇ, ਫੁੱਲ ਨਹੀਂ ਆਏ, ਲੇਕਿਨ ਬੜੀ ਦੂਰੋਂ ਮੈਂ ਮੰਗਵਾਏ ਨੇ, ਕਿਉਂਕਿ ਨੀਲਾ ਗੁਲਾਬ ਮਿਲਦਾ ਨਹੀਂ, ਹਰਾ ਗੁਲਾਬ ਮਿਲਦਾ ਨਹੀਂ, ਕਾਲਾ ਗੁਲਾਬ ਮਿਲਦਾ ਨਹੀਂ।
ਸਾਰੀ ਫਿਰ ਆਪਣੀ ਪਾਕਟ ਮਨੀ ਤੋਂ ਤੁਸੀਂ ਕਰਦੇ ਆ।
ਸ- ਸ- ਮੈਂ ਦਸ ਪੰਦਰਾਂ ਲੱਖ ਰੁਪਇਆ ਤੇ ਲਾ ਬੈਠਾ।
ਅੱਜ ਤੁਹਾਨੂੰ ਇੱਕ ਵਾਤਾਵਰਨ ਪ੍ਰੇਮੀ ਦੇ ਨਾਲ ਮਿਲਾਵਾਂਗੇ ਜਿਹੜੇ ਪਾਰਕ ਦੇ ਵਿੱਚ ਸੁੱਕੇ ਹੋਏ ਜਿਹੜੇ ਰੁੱਖ ਹੁੰਦੇ ਨੇ, ਉਹਨਾਂ ਨੂੰ ਨਵੀਂ ਜ਼ਿੰਦਗੀ ਦੇ ਰਹੇ ਨੇ। ਜੀ ਹਾਂ, ਅਸੀਂ ਗੱਲਬਾਤ ਕਰਾਂਗੇ, ਡਾਕਟਰ ਆਰ ਐਸ ਨੰਦਾ ਜੀ ਸਾਡੇ ਨਾਲ ਮੌਜੂਦ ਨੇ। ਅ, ਲੁਧਿਆਣਾ ਦੇ ਇੱਕ ਪਾਰਕ ਦੇ ਵਿੱਚ ਅਸੀਂ ਮੌਜੂਦ ਹੈਗੇ ਆ। ਇਹ ਪਾਰਕ ਵੀ ਇਹਨਾਂ ਦੇ ਨਾਮ ਤੇ ਉੱਤੇ ਰੱਖਿਆ ਹੋਇਆ ਵਾ। ਤਾਂ ਡਾਕਟਰ ਸਾਹਿਬ ਨਾਲ ਗੱਲਬਾਤ ਕਰ ਲੈਂਦੇ ਹਾਂ। ਡਾਕਟਰ ਸਾਹਿਬ, ਅ, ਪਾਰਕ ਦੇ ਵਿੱਚ ਸੁੱਕੇ ਰੁੱਖ ਹੈਗੇ ਨੇ, ਇਹਨਾਂ ਨੂੰ ਤੁਸੀਂ ਨਵੀਂ ਜ਼ਿੰਦਗੀ ਦੇ ਰਹੇ ਹੋ। ਇਹਨਾਂ ਦੇ ਨਾਮ ਵੀ ਤੁਸੀਂ ਵੱਖ-ਵੱਖ ਤਰ੍ਹਾਂ ਦੇ ਰੱਖੇ ਹੋਏ ਨੇ। ਅ, ਇੱਕ ਆ ਅਸੀਂ ਚੀਜ਼ ਦਿਖਾਉਣ ਦੀ ਅ, ਕੋਸ਼ਿਸ਼ ਕਰਾਂਗੇ।
ਪਾਈਨ ਦਾ ਪੇੜ।
ਇਹ ਪਾਈਨ ਦਾ ਪੇੜ ਹੈਗਾ, ਇਸ ਦੇ ਪਿੱਛੇ ਇੱਕ ਸਵਰਗ ਦੀ ਸੀੜੀ ਵੀ ਬਣਾਈ ਹੋਈ ਆ। ਤੇ ਡਾਕਟਰ ਸਾਹਿਬ, ਪਹਿਲਾਂ ਤਾਂ ਸ਼ੁਰੂਆਤ ਕਰ ਲੈਂਦੇ ਆ ਸਵਰਗ ਦੀ ਸੀੜੀ ਤੋਂ ਹੀ। ਕਿਸ ਤਰ੍ਹਾਂ ਇਹ ਪਾਰਕ ਨੂੰ ਮੇਨਟੇਨ ਕੀਤਾ, ਕਦੋਂ ਤੋਂ ਕਰ ਰਹੇ ਹੋ ਤੁਸੀਂ?
ਪੈਂਤੀ ਸਾਲ ਪਹਿਲੋਂ ਮੈਂ ਗੋਰਖਪੁਰ ਤੋਂ ਆਇਆ ਇੱਥੇ। ਮੈਂ ਗੋਰਖਪੁਰ ਮੈਡੀਕਲ ਕਾਲਜ ਪ੍ਰੋਫੈਸਰ ਸੀ। ਇੱਥੇ ਗੁਰੂ ਤੇਗ ਬਹਾਦਰ ਹਸਪੀਟਲ ਐਜ਼ ਸਕਿਨ ਸਪੈਸ਼ਲਿਸਟ ਮੈਂ join. I am skin specialist basically. ਮੇਰਾ ਲੜਕਾ ਵੀ ਸਕਿਨ ਸਪੈਸ਼ਲਿਸਟ ਹੈ। ਉੱਥੋਂ ਆ ਕੇ ਉਹ ਬਿਲਕੁਲ ਉਜਾੜ ਜੰਗਲ ਪਿਆ ਹੋਇਆ ਸੀ। ਮੈਨੂੰ ਪ੍ਰਕਿਰਤੀ ਪ੍ਰੇਮੀ ਹੋਣ ਦੇ ਕਾਰਨ ਮੈਂ ਬੀਐਸਸੀ ਆਨਰਸ ਬੋਟਨੀ ਵਿੱਚ ਕੀਤਾ ਸੀ। ਮੈਨੂੰ ਸ਼ੁਰੂ ਤੋਂ ਮੈਂ ਪ੍ਰਕਿਰਤੀ ਨਾਲ ਜੁੜਿਆ ਹੋਇਆ ਸੀ। ਮੈਂ ਕਿਹਾ ਕਿਉਂ ਨਾ ਇਹਨੂੰ ਸਵਾਰਿਆ ਜਾਏ, ਅੱਛੇ ਢੰਗ ਨਾਲ ਰੱਖਿਆ ਜਾਏ ਕਿ ਸ਼ਹਿਰ ਨੂੰ, ਪੰਜਾਬ ਨੂੰ ਇੱਕ ਨਿਵੇਕਲੀ ਚੀਜ਼ ਦਿੱਤੀ ਜਾਏ। ਇਹ ਮੱਦੇਨਜ਼ਰ ਰੱਖਦਿਆਂ ਮੈਂ ਇੱਥੋਂ ਸ਼ੁਰੂ ਕੀਤਾ ਹੌਲੀ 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 ਹੌਲੀ। It was a big job. ਅੱਠ ਦਸ ਸਾਲ ਲੱਗ ਗਏ ਮੈਨੂੰ ਇੱਥੇ ਠੀਕ ਠਾਕ ਕਰਦਿਆਂ। ਫਿਰ ਜਦੋਂ ਸਾਰਾ ਬਣ ਗਿਆ, ਮੈਂ ਕਿਹਾ ਕੈਕਟਸ Garden ਬਣਨਾ ਚਾਹੀਦਾ।
ਸਾਰੇ ਪਾਰਕਾਂ ਵਿੱਚ ਕੁਝ ਨਾ ਕੁਝ ਹੁੰਦਾ, ਲੇਕਿਨ ਪੰਜਾਬ ਦੇ ਵਿੱਚ ਇਹ ਇੱਕ ਇਕਲੌਤਾ ਪਾਰਕ ਹੈ ਜਿੱਥੇ ਕੈਕਟਸ Garden ਹੈ। ਇਹ ਤੇ ਕਰੀਬ ਦੋ ਢਾਈ ਸੌ ਕੈਕਟਸ ਦੇ ਪੇੜ ਨੇ, ਜਿਹੜੇ ਪੰਜਾਬ ਦੇ ਲੋਕ ਲਾਈਕ ਨਹੀਂ ਕਰਦੇ। ਮੈਂ ਉਹਨਾਂ ਨੂੰ ਕਹਿੰਦਾ, ਤੁਸੀਂ ਕੰਡਿਆਂ ਨਾਲ ਪਿਆਰ, ਗੁਲਾਬ ਦੇ ਫੁੱਲਾਂ ਨਾਲ ਪਿਆਰ ਕਰਦੇ ਹੋ ਜਿਹਨਾਂ 'ਚ ਕੰਡੇ ਨੇ। ਇਹ ਵੀ ਕੰਡੇ ਨੇ, ਸਾਲ ਵਿੱਚ ਇੱਕ ਵਾਰੀ ਫੁੱਲ ਦਿੰਦਾ। ਸ਼ੇਰ ਸ਼ੇਰਨੀ ਇੱਕ ਇੱਕ ਵਾਰੀ ਇੱਕ ਬੱਚਾ ਸਾਲ ਵਿੱਚ ਦਿੰਦੀ ਹੈ, ਇਹ ਇੱਕ ਇੱਕ ਫੁੱਲ ਨੂੰ ਸਾਲ ਵਿੱਚ ਇੱਕ ਵਾਰ ਦਿੰਦਾ। ਉਹ ਮੈਂ ਬਣਾਇਆ। ਜਿੱਥੋਂ ਵੀ ਇੱਥੇ ਕੈਕਟਸ ਹੈ ਨਹੀਂ ਸਨ, ਮੈਂ ਇੰਡੀਆ ਵਿੱਚ ਜਿੱਥੇ ਵੀ ਗਿਆ, ਮੈਨੂੰ ਉੱਥੇ ਕੈਕਟਸ ਗੈਂਗਟੌਕ ਵਗੈਰਾ ਜਿੱਥੇ ਵੀ ਗਿਆ ਲੱਭੇ। ਫਿਰ ਮੇਰੇ ਮਨ ਵਿੱਚ ਆਇਆ ਕਿ ਸਾਡੇ ਬੱਚਿਆਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਆਯੁਰਵੈਦਿਕ ਪਲਾਂਟ, ਹਰਬਲ ਪਲਾਂਟ ਕੀ ਹੁੰਦੇ ਨੇ, ਕਿਕਨਾਂ ਦੇ ਹੁੰਦੇ ਨੇ, ਉਹਨਾਂ ਦੇ ਮੈਡੀਸਿਨਲ ਵੈਲਿਊ ਕੀ ਹੈ। ਫਿਰ ਮੈਂ ਇੱਥੇ ਢਾਈ ਤਿੰਨ ਸੌ ਪੇੜ ਲਾ ਕੇ ਨਾ, ਡਿਫਰੈਂਟ ਟਾਈਪ ਦੇ, ਪੀ ਏ ਯੂ ਵਿੱਚ ਹਰਬਲ Garden ਵਿੱਚ ਜਿੰਨੇ ਨੇ, ਉਹਦੇ ਇਲਾਵਾ ਇੱਥੇ ਅੱਸੀ ਪੇੜ ਐਕਸਟਰਾ ਨੇ ਜਿਹੜੇ different. I have written indications of each and every plant, ਇਹਦੇ ਕਿਹੜੇ ਕਿਹੜੇ ਬਿਮਾਰੀਆਂ ਤੇ ਕੰਮ ਆਉਂਦੇ ਨੇ। ਪ੍ਰਕਿਰਤੀ ਨੇ ਸਾਨੂੰ ਇੱਕ ਤੇ ਹਵਾ ਦਿੱਤੀ, ਜਦੋਂ ਬੱਦਲਾਂ ਨੂੰ ਆਪਣੇ ਵੱਲ ਪੇੜ ਖਿੱਚਦੇ ਨੇ, ਹਰਿਆਵਲ ਦਿੱਤੀ, ਚਿੜੀਆਂ ਦੇ ਘੋਂਸਲੇ ਦਿੱਤੇ, ਰਹਿਣ ਬਸੇਰਾ ਦਿੱਤਾ। ਇੱਥੇ ਜਿੰਨੇ ਵੀ ਘੱਟ ਤੋਂ ਘੱਟ ਪੱਚੀ ਤੀਹ ਅਸਾਂ ਪਾਰਟਸ ਲਾਏ ਨੇ, ਉਹ ਸਾਹਮਣੇ ਵੀ ਲੱਗੇ ਹੋਏ ਨੇ, ਕਿ ਜਿਹਦੇ ਵਿੱਚ ਸਵੇਰੇ ਉੱਠ ਕੇ ਮਾਲੀ ਇੱਕ ਵਿੱਚ ਪਾਣੀ ਤੇ ਇੱਕ ਵਿੱਚ ਦਾਣਾ ਉਹ ਪਾਉਂਦੇ ਨੇ, ਤੇ ਛੋਟੇ ਛੋਟੇ ਉਹਨਾਂ ਦੇ ਘਰ ਬਣਾਏ ਨੇ, ਜਿਹੜੀਆਂ ਛੋਟੀਆਂ ਛੋਟੀਆਂ ਚਿੜੀਆਂ ਧੁੱਪ ਤੋਂ, ਠੰਡ ਤੋਂ ਬਚ ਕੇ ਉੱਥੇ ਰਹਿ ਸਕਣ।
ਮਤਲਬ ਹਰ ਇੱਕ ਚੀਜ਼ ਦਾ ਧਿਆਨ ਰੱਖਿਆ ਇਸ ਪਾਰਕ ਦੇ ਵਿੱਚ ਕਿ ਸਾਰਿਆਂ ਨੂੰ ਅਸੀਂ ਜਗ੍ਹਾ ਦੇ ਦਿੱਤੀ।
ਸਾਰਿਆਂ ਨੂੰ ਜਗ੍ਹਾ ਦੇ ਦਿੱਤੀ ਹੈ ਤੇ ਮੇਰੇ ਦਿਲ ਇੱਥੇ ਹੀ ਰਹਿੰਦਾ ਹੈ, ਮੇਰੀ ਆਤਮਾ ਇੱਥੇ ਹੀ ਰਹਿੰਦੀ ਹੈ। ਮੈਂ ਕਿਤਾਬ ਵਿੱਚ ਲਿਖਿਆ ਹੈ ਕਿ ਜਦੋਂ ਮੈਂ ਖਤਮ ਹੋ ਜਾ, ਮੈਂ ਬਿਆਸੀ ਸਾਲਾਂ ਦਾ ਹੋ ਗਿਆ, ਖਤਮ ਹੋ ਜਾਂ ਤੇ ਮੈਨੂੰ ਜਦੋਂ ਲੈ ਕੇ ਜਾਣ ਨਾ, ਮੈਨੂੰ ਇਧਰੋਂ ਪੰਜ ਮਿੰਟ ਰੱਖ ਦੇਣ ਇੱਥੇ ਪਾਰਕ ਦੇ, ਉਹ ਜਾਂਦੀ ਵਾਰੀ ਮੈਂ ਦੇਖ ਲਾਂ ਆਪਣੇ ਪਾਰਕ ਨੂੰ। I am so much interested. ਪੈਂਤੀ ਸੌ ਪੇੜਾਂ ਵਿੱਚ ਮੈਂ ਇੱਕ ਇੱਕ ਦਾ ਨਾਂ ਪਤਾ ਮੈਨੂੰ, ਇੱਕ ਇੱਕ ਨੂੰ ਪਾਣੀ ਪਿਆ ਕਿ ਨਹੀਂ। ਮੈਂ ਸਾਰੀ ਦਿਹਾੜੀ ਚੱਕਰ ਕੱਟ ਕੱਟ ਕੇ ਕਿਹੜੇ ਬੂਟੇ ਨੂੰ,
ਜਿਸ ਤਰ੍ਹਾਂ ਬੱਚੇ ਦਾ ਖਾਸ ਧਿਆਨ ਰੱਖਦੇ ਆ ਮਾਪਿਓ, ਉਸ ਤਰ੍ਹਾਂ।
ਬਸ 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 ਉਹ ਹੋ ਗਿਆ। ਤੇ ਉੱਥੇ ਹਰਬਲ ਸੈਂਟਰ ਹੈ, ਕੀ ਨਾਮ, ਮੈਡੀਟੇਸ਼ਨ ਸੈਂਟਰ ਹੈ। ਮੈਡੀਟੇਸ਼ਨ ਸੈਂਟਰ ਵਿੱਚ ਭਗਵਾਨ ਬੁੱਧ ਦੀ ਮੂਰਤੀ।
ਅੱਛਾ ਡਾਕਟਰ ਸਾਹਿਬ, ਆਪਾਂ ਸਾਰਾ ਕੁਝ ਦਿਖਾਵਾਂਗੇ ਇਸ ਪਾਰਕ ਦੇ ਵਿੱਚ। ਆਹ ਸਵਰਗ ਦੀ ਸੀੜੀ ਦਾ ਜ਼ਿਕਰ ਕਰ ਦਿਓ ਜੀ, ਇਹ ਕੀ ਹੈ ਕਿ ਸਵਰਗ ਦੀ ਸੀੜੀ? ਹਾਂਜੀ, ਤੁਸੀਂ ਦੱਸੋ ਜੀ, ਅਹ ਸਵਰਗ ਦੀ ਸੀੜੀ ਇਸ ਦਾ ਨਾਮ ਦਿੱਤਾ ਵਾ। ਅਹ ਮੈਂ ਸਾਹਮਣੇ ਇੱਕ ਬੋਰਡ ਦਿਖਾਊਂਗਾ, ਉੱਪਰ ਲੱਗਾ ਹੈ ਪੇੜ ਦੇ ਉੱਤੇ, ਅਹ ਸਵਰਗ ਪੌੜੀਆਂ ਨਾਲ ਨਹੀਂ, ਚੰਗੇ ਕਰਮਾਂ ਨਾਲ ਪਹੁੰਚਿਆ ਜਾ ਸਕਦਾ।
ਸਵਰਗ ਸਵਰਗ ਦੁਆਰ ਏ, ਇਹ ਪਹਾੜ ਦੇ ਇਸ ਪਾਸੋਂ ਸ਼ੁਰੂ ਹੋ ਕੇ ਪੌੜੀਆਂ ਉਸ ਪਾਸੇ ਖੁੱਲਦੀਆਂ ਨੇ।
ਸਵਰਗ ਦੇ ਵਿੱਚ
ਕੋਈ ਭਰਮ ਭੁਲੇਖੇ ਵਿੱਚ ਨਾ ਪੈ ਜਾਏ ਕਿ ਇਧਰੋਂ ਚੜ੍ਹ ਕੇ ਉਧਰ ਚਲੇ ਗਏ ਤੇ ਸਵਰਗ ਵਿੱਚ ਚਲੇ ਗਏ। ਥੱਲੇ ਲਿਖਿਆ ਹੈ, ਸਵਰਗ ਪੌੜੀਆਂ ਨਹੀਂ ਨਹੀਂ ਅੱਛੇ ਕਰਮਾਂ ਨਾਲ ਪੁੱਜਿਆ ਜਾ ਸਕਦਾ। ਜਦ ਤੱਕ ਤੁਹਾਡੇ ਕਰਮ ਅੱਛੇ ਨਹੀਂ,
ਪੌੜੀ ਤੁਸੀਂ ਅਹ ਸਵਰਗ ਦੀ ਪੌੜੀ ਚੜ੍ਹ ਸਕਦੇ, ਪਰ ਇਹ ਕਰਮ ਚੰਗੇ ਹੋਣੇ ਚਾਹੀਦੇ।
ਕਰਮ ਚੰਗੇ ਹੋਣਗੇ ਤਾਂ ਤੁਸੀਂ ਸਵਰਗ ਜਾਓਗੇ, ਨਹੀਂ ਤੇ ਐਵੇਂ ਫਾਹ ਕੱਟਣ ਵਾਲੀ ਗੱਲ।
ਇਹ ਬੜੀ ਚੰਗੀ ਸੋਚ ਆ ਤੁਸੀਂ ਪਾਰਕਾਂ ਦੇ ਵਿੱਚ ਤੁਸੀਂ ਰੱਖੀ ਆ। ਆਪਾਂ ਅੱਗੇ ਅੱਗੇ ਨਾਲ ਦੀ ਨਾਲ ਹੋਰ ਵੀ ਕੁਝ ਦਿਖਾਉਂਦੇ ਜਾਵਾਂਗੇ। ਅ, ਡਾਕਟਰ ਸਾਹਿਬ, ਆਹ ਬੜਾ ਸੋਹਣਾ ਮੈਡੀਟੇਸ਼ਨ ਇੱਕ ਬਣਾਇਆ ਹੋਇਆ ਵਾ। ਅ, ਇੱਕ ਮਹਿਲਾ ਵਾ ਜਿਹੜੀ ਮੈਡੀਟੇਸ਼ਨ ਕਰ ਰਹੀ ਹੈ ਨਾ, ਇਹ ਪੇੜ ਜਿਹੜਾ ਬਣਾਇਆ।
ਇਹ ਇਹ ਇੱਕ ਨਾ ਪੇੜ ਸੁੱਕ ਗਿਆ, ਉਹ ਉਹਦਾ ਉਹ ਲੈਗਸ ਵਗੈਰਾ ਦੇ ਪੋਸਚਰ ਉਹ ਬਾਈ ਸਨ, ਪਿੱਠ ਉੱਠੀ ਹੋਈ ਸੀ। ਮੈਂ ਕਿਹਾ ਇਹਨੂੰ ਲੇਡੀਜ਼ ਨੂੰ ਨਾ ਤਰਾਸ਼ ਕੇ, ਇਹਦੀ ਲੱਕੜੀ ਬੜੀ ਹਾਰਡ ਸੀ, ਮੈਨੂੰ ਇੱਕ ਪੈਰ ਬਣਾਉਣ ਵਿੱਚ ਢਾਈ ਮਹੀਨੇ ਲੱਗ ਗਏ। ਲੱਕੜੀ ਕੱਟੀ ਨਹੀਂ ਸੀ ਜਾਂਦੀ, ਇੰਸਟਰੂਮੈਂਟ ਖਰਾਬ ਹੋ ਜਾਂਦਾ ਸੀ। ਇਹ ਮੂੰਹ, ਨੱਕ, ਸ਼ੀਸ਼ੇ ਦੀਆਂ ਅੱਖਾਂ ਲਾਈਆਂ ਸਨ, ਉਹ ਕੋਈ ਅੱਖਾਂ ਪੁੱਟ ਕੇ ਲੈ ਗਿਆ ਭਈਆ।
ਮੈਂ ਦਰਸ਼ਕਾਂ ਨੂੰ ਇੱਕ ਪਹਿਲਾਂ ਵੀਡੀਓ ਪੂਰੀ ਦਿਖਾ ਦਿੰਦੇ। ਇਹ ਇੱਕ ਚਿਹਰਾ ਬਣਾਇਆ ਹੈ, ਇੱਕ ਵੇਸਟ ਲੱਕੜ ਆ। ਅਹ ਜਿਵੇਂ ਕਿ ਮੈਂ ਦੱਸਿਆ ਕਿ ਸੁੱਕੇ ਹੋਏ ਪੇੜਾਂ ਨੂੰ ਉਹਨਾਂ ਨੂੰ ਨਵੀਂ ਜ਼ਿੰਦਗੀ ਦਿੰਦੇ ਨੇ। ਇਹ ਪੇੜ ਇੱਕ ਅ, ਮਹਿਲਾ ਇੱਕ ਲੇਟੀ ਆ, ਤਾਂ ਇੱਕ ਯੋਗਾ ਐਕਸਰਸਾਈਜ਼ ਕਰ ਰਹੀ ਹੈ।
ਬਾਹਾਂ ਨੇ ਇਹ ਇਹ ਕਮਰ ਨੂੰ ਇੰਝ ਨੇ ਚੱਕਿਆ ਹੈ ਤੇ ਇੱਕ ਪੈਰ ਮੈਡੀਟੇਸ਼ਨ ਵਾਲਾ ਆਇਆ ਵੇ ਤੇ ਯੋਗਾ ਵਾਲਾ ਆਇਆ ਵੇ, ਇੱਕ ਪੈਰ ਹੈ ਵੇ, ਤੇ ਉੱਪਰ ਛਿਪਕਲੀ ਪਲਾਂਟ ਲੱਗੇ ਹੋਏ ਨੇ। ਇਹ ਕਦੀ ਸੁੱਕਦੇ ਨਹੀਂ, ਵੱਡੇ ਨਹੀਂ ਹੁੰਦੇ। ਜੜ ਇਹਦੀ ਜ਼ਮੀਨ ਵਿੱਚੋਂ ਆਉਂਦੀ ਹੈ ਤੇ ਇਹਨੂੰ ਪੇੜ ਨੂੰ ਪੂਰਾ ਕਵਰ ਕਰ ਲੈਂਦੇ ਨੇ, ਨੈਚੁਰਲ ਹੇਅਰਸ ਵਗੈਰਾ ਸਾਰੀ ਬਾਡੀ ਤੇ ਨਾ ਇੱਕ ਨਿਵੇਕਲੀ ਲੁੱਕ ਨੂੰ ਦਿੰਦੇ ਨੇ ਪੇੜ ਪੇੜ ਨੂੰ।
ਅ, ਹੋਰ ਵੀ ਕੁਝ ਤਸਵੀਰਾਂ ਹੈਗੀਆਂ ਨੇ ਇਸ ਪਾਰਕ ਦੇ ਵਿੱਚ, ਅ, ਉਸ ਦੇ ਬਾਰੇ ਵੀ ਅਸੀਂ ਡਾਕਟਰ ਸਾਹਿਬ ਨਾਲ ਗੱਲਬਾਤ ਕਰ ਰਹੇ ਹਾਂ। ਇੱਥੇ ਦੱਸਦੇ ਨੇ ਕਿ ਡਾਕਟਰ ਸਾਹਿਬ ਦਾ ਜਨਮ ਜਿਹੜਾ ਵਾ ਪਾਕਿਸਤਾਨ ਦੇ ਵਿੱਚ ਹੋਇਆ ਵਾ। ਅ, ਉਸ ਤੋਂ ਬਾਅਦ ਇਹ ਗੋਰਖਪੁਰ ਦੇ ਵਿੱਚ ਅ, ਪੜ੍ਹਾਈ ਲਿਖਾਈ ਕੀਤੀ। ਉਸ ਤੋਂ ਬਾਅਦ ਇਹ ਪੰਜਾਬ ਦੇ ਵਿੱਚ ਲੁਧਿਆਣਾ ਦੇ ਵਿੱਚ ਆ ਗਏ, ਤਾਂ ਇੱਥੇ ਇੱਕ ਆ ਕੇ ਪਾਰਕ ਨੂੰ ਮੇਨਟੇਨ ਕਰਨਾ ਸ਼ੁਰੂ ਕੀਤਾ। ਕਰੀਬ ਪੈਂਤੀ ਸਾਲਾਂ ਤੋਂ ਇਸ ਪਾਰਕ ਦੀ ਦੇਖਭਾਲ ਕਰ ਰਹੇ ਨੇ। ਇਸ ਪਾਰਕ ਦੇ ਅੰਦਰ ਅ, ਬਹੁਤ ਸਾਰੇ Garden ਬਣਾਏ ਗਏ ਨੇ, ਜੰਗਲ ਬਣਾਏ ਗਏ ਨੇ, ਤਾਂ ਕਿ ਬੱਚੇ ਆਣ, ਬਜ਼ੁਰਗ ਆਣ, ਉਹਨਾਂ ਨੂੰ ਹਰ ਇੱਕ ਚੀਜ਼ ਇੱਥੇ ਚੰਗੀ ਲੱਗੇ। ਤਾਂ ਡਾਕਟਰ ਸਾਹਿਬ, ਅ, ਬੈਠਣ ਦੀ ਵਿਵਸਥਾ ਬਹੁਤ ਚੰਗੀ ਕੀਤੀ ਹੈ। ਇੱਥੇ ਇੱਕ ਅ, ਮੈਂ ਸ਼ਾਇਦ ਕੁਰਸੀ ਟੇਬਲ ਦੇਖ ਰਿਹਾ ਸੀ, ਉਹ ਵੀ ਤੁਸੀਂ ਬੜਾ ਸੋਹਣਾ ਬਣਾਇਆ ਹੋਇਆ ਹੈ।
ਹਾਂ ਹਾਂ ਇਹ ਟੇਬਲ, ਇੱਕ ਪੇੜ ਟੁੱਟ ਗਿਆ ਸੀ, ਉਹਨੂੰ ਟੇਬਲ ਨੂੰ ਤਰਾਸ਼ ਕੇ ਨਾ ਇਹ ਇਹ ਸੈਂਟਰ ਦੇ ਵਿੱਚ ਮੈਂ ਕੋਸ਼ਿਸ਼ ਕੀਤੀ ਹੈ ਜ਼ਿਆਦਾ ਤੋਂ ਜ਼ਿਆਦਾ।
ਇਹ ਸੈਂਟਰ ਦੇ ਵਿੱਚ ਜੋ ਟੇਬਲ ਆ,
ਇਹ ਇੱਕ ਪਾਮ ਦਾ ਪੇੜ ਹੈ, triangular palm, it is very rare. ਉਹ ਪਾਮ ਤੇ ਫੌਕਸਟੇਲ ਪਾਮ ਹੈ, ਉਹ ਉਹ ਤੇ ਆਮ ਨੇ, ਇਹ ਟ੍ਰਾਇੰਗੂਲਰ ਪਾਮ ਨੇ। ਇਹ ਇੰਜ ਕਰਕੇ ਛਤੜੀ ਬਣਾ ਲੈਂਦਾ ਹੈ ਤਾਂ ਕਿ ਬਾਹਰੋਂ ਆਉਣ ਵਾਲਿਆਂ ਨੂੰ ਇੱਧਰ ਦਿਖਾਈ ਦੇ।
ਇਹ ਛੋਟੇ ਛੋਟੇ ਜੰਗਲ ਜਿਹੜੇ ਆ ਉਹ ਬਣਾਤੇ ਵਿੱਚ ਪਾਰਕ ਦੇ।
ਵਿੱਚ ਮਿਨੀ ਰੋਜ਼ ਗਾਰਡਨਸ, ਇੱਕ ਪਾਸੇ ਲਾਲ, ਇੱਕ ਪਾਸੇ ਪੀਲਾ, ਚਿੱਟਾ ਤੇ ਕਾਲਾ। ਮੈਂ ਉਧਰ ਹਰਬਲ ਗਾਰਡਨ ਵਿੱਚ ਨਾ ਕੁਝ ਗੁਲਾਬ ਕਾਲਾ, ਨੀਲਾ, ਹਰਾ, ਜਿਹੜੇ ਵੈਰੀ ਰੇਅਰ ਬੈਗਨੀ, ਇਹ ਅੱਠ ਦਸ ਪੇੜ ਮੈਂ ਇੱਥੋਂ ਚੋਰੀ ਕਰਕੇ ਲੈ ਜਾਂਦੇ ਸਨ। ਮੈਂ ਉੱਥੇ ਲਾਏ ਨੇ, ਫੁੱਲ ਨਹੀਂ ਆਏ, ਲੇਕਿਨ ਬੜੀ ਦੂਰੋਂ ਮੈਂ ਮੰਗਵਾਏ ਨੇ, ਕਿਉਂਕਿ ਨੀਲਾ ਗੁਲਾਬ ਮਿਲਦਾ ਨਹੀਂ, ਹਰਾ ਗੁਲਾਬ ਮਿਲਦਾ ਨਹੀਂ, ਕਾਲਾ ਗੁਲਾਬ ਮਿਲਦਾ ਨਹੀਂ।
ਸਾਰੀ ਫਿਰ ਆਪਣੀ ਪਾਕਟ ਮਨੀ ਤੋਂ ਤੁਸੀਂ ਕਰ ਰਹੇ ਹੋ?
ਸ- ਸ- ਮੈਂ ਦਸ ਪੰਦਰਾਂ ਲੱਖ ਰੁਪਇਆ ਤੇ ਲਾ ਬੈਠਾ।
ਕੁਝ ਤਸਵੀਰਾਂ ਹੈਗੀਆਂ ਨੇ ਇਸ ਪਾਰਕ ਦੇ ਵਿੱਚ, ਅ, ਉਸ ਦੇ ਬਾਰੇ ਵੀ ਅਸੀਂ ਡਾਕਟਰ ਸਾਹਿਬ ਨਾਲ ਗੱਲਬਾਤ ਕਰ ਰਹੇ ਹਾਂ। ਇੱਥੇ ਦੱਸਦੇ ਨੇ ਕਿ ਡਾਕਟਰ ਸਾਹਿਬ ਦਾ ਜਨਮ ਜਿਹੜਾ ਵਾ ਪਾਕਿਸਤਾਨ ਦੇ ਵਿੱਚ ਹੋਇਆ ਵਾ। ਅ, ਉਸ ਤੋਂ ਬਾਅਦ ਇਹ ਗੋਰਖਪੁਰ ਦੇ ਵਿੱਚ ਅ, ਪੜ੍ਹਾਈ ਲਿਖਾਈ ਕੀਤੀ। ਉਸ ਤੋਂ ਬਾਅਦ ਇਹ ਪੰਜਾਬ ਦੇ ਵਿੱਚ ਲੁਧਿਆਣਾ ਦੇ ਵਿੱਚ ਆ ਗਏ, ਤਾਂ ਇੱਥੇ ਇੱਕ ਆ ਕੇ ਪਾਰਕ ਨੂੰ ਮੇਨਟੇਨ ਕਰਨਾ ਸ਼ੁਰੂ ਕੀਤਾ। ਕਰੀਬ ਪੈਂਤੀ ਸਾਲਾਂ ਤੋਂ ਇਸ ਪਾਰਕ ਦੀ ਦੇਖਭਾਲ ਕਰ ਰਹੇ ਨੇ। ਇਸ ਪਾਰਕ ਦੇ ਅੰਦਰ ਅ, ਬਹੁਤ ਸਾਰੇ Garden ਬਣਾਏ ਗਏ ਨੇ।
ਅਸੀਂ ਉਹਨੂੰ ਟੇਬਲ ਨੂੰ ਤਰਾਸ਼ ਕੇ ਨਾ
ਸੈਂਟਰ ਦੇ ਵਿੱਚ ਜੋ ਟੇਬਲ ਆ,
ਸੈਂਟਰ ਦੇ ਵਿੱਚ ਮੈਂ ਕੋਸ਼ਿਸ਼ ਕੀਤੀ ਹੈ ਜ਼ਿਆਦਾ ਤੋਂ ਜ਼ਿਆਦਾ। ਇਹ ਇੱਕ ਪਾਮ ਦਾ ਪੇੜ ਹੈ, triangular palm, it is very rare. ਉਹ ਪਾਮ ਤੇ ਫੌਕਸਟੇਲ ਪਾਮ ਹੈ। ਗਾਰਡਨਸ, ਇੱਕ ਪਾਸੇ ਲਾਲ, ਇੱਕ ਪਾਸੇ ਪੀਲਾ, ਚਿੱਟਾ ਤੇ ਕਾਲਾ। ਮੈਂ ਉਧਰ ਹਰਬਲ ਗਾਰਡਨ ਵਿੱਚ ਨਾ ਕੁਝ ਗੁਲਾਬ ਕਾਲਾ, ਨੀਲਾ, ਹਰਾ, ਜਿਹੜੇ ਵੈਰੀ ਰੇਅਰ ਬੈਗਨੀ, ਇਹ ਅੱਠ ਦਸ ਪੇੜ ਮੈਂ ਇੱਥੋਂ ਚੋਰੀ ਕਰਕੇ ਲੈ ਜਾਂਦੇ ਸਨ। ਮੈਂ ਉੱਥੇ ਲਾਏ ਨੇ, ਫੁੱਲ ਨਹੀਂ ਆਏ, ਲੇਕਿਨ ਬੜੀ ਦੂਰੋਂ ਮੈਂ ਮੰਗਵਾਏ ਨੇ, ਕਿਉਂਕਿ ਨੀਲਾ ਗੁਲਾਬ ਮਿਲਦਾ ਨਹੀਂ, ਹਰਾ ਗੁਲਾਬ ਮਿਲਦਾ ਨਹੀਂ, ਕਾਲਾ ਗੁਲਾਬ ਮਿਲਦਾ ਨਹੀਂ।
ਸਾਰੀ ਫਿਰ ਆਪਣੀ ਪਾਕਟ ਮਨੀ ਤੋਂ ਤੁਸੀਂ ਕਰ ਰਹੇ ਹੋ?
ਸ- ਸ- ਮੈਂ ਦਸ ਪੰਦਰਾਂ ਲੱਖ ਰੁਪਇਆ ਤੇ ਲਾ ਬੈਠਾ।
ਅੱਜ ਤੁਹਾਨੂੰ ਇੱਕ ਵਾਤਾਵਰਨ ਪ੍ਰੇਮੀ ਦੇ ਨਾਲ ਮਿਲਾਵਾਂਗੇ ਜਿਹੜੇ ਪਾਰਕ ਦੇ ਵਿੱਚ ਸੁੱਕੇ ਹੋਏ ਜਿਹੜੇ ਰੁੱਖ ਹੁੰਦੇ ਨੇ ਉਹਨਾਂ ਨੂੰ ਨਵੀਂ ਜ਼ਿੰਦਗੀ ਦੇ ਰਹੇ ਨੇ। ਜੀ ਹਾਂ, ਅਸੀਂ ਗੱਲਬਾਤ ਕਰਾਂਗੇ ਡਾਕਟਰ ਆਰ ਐਸ ਨੰਦਾ ਜੀ ਸਾਡੇ ਨਾਲ ਮੌਜੂਦ ਨੇ। ਅ, ਲੁਧਿਆਣਾ ਦੇ ਇੱਕ ਪਾਰਕ ਦੇ ਵਿੱਚ ਅਸੀਂ ਮੌਜੂਦ ਹੈਗੇ ਆ। ਇਹ ਪਾਰਕ ਵੀ ਇਹਨਾਂ ਦੇ ਨਾਮ ਤੇ ਉੱਤੇ ਰੱਖਿਆ ਹੋਇਆ ਵਾ। ਤਾਂ ਡਾਕਟਰ ਸਾਹਿਬ ਨਾਲ ਗੱਲਬਾਤ ਕਰ ਲੈਂਦੇ ਹਾਂ। ਡਾਕਟਰ ਸਾਹਿਬ, ਅ, ਪਾਰਕ ਦੇ ਵਿੱਚ ਸੁੱਕੇ ਰੁੱਖ ਹੈਗੇ ਨੇ, ਇਹਨਾਂ ਨੂੰ ਤੁਸੀਂ ਨਵੀਂ ਜ਼ਿੰਦਗੀ ਦੇ ਰਹੇ ਹੋ। ਇਹਨਾਂ ਦੇ ਨਾਮ ਵੀ ਤੁਸੀਂ ਵੱਖ-ਵੱਖ ਤਰ੍ਹਾਂ ਦੇ ਰੱਖੇ ਹੋਏ ਨੇ। ਅ, ਇੱਕ ਆ।